ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਆਪਾਂ ਦੇਖਦੇ ਹਾਂ ਜੀ ਇੱਕ ਹੋਰ ਬਹੁਤ ਸੌਖਾ ਜਿਹਾ ਡਿਜ਼ਾਈਨ। ਡਿਜ਼ਾਈਨ ਬਣ ਕੇ ਬਹੁਤ ਸੌਖੀ ਤਰ੍ਹਾਂ ਤਿਆਰ ਹੁੰਦਾ ਜੀ। ਥੋੜਾ ਜਿਹਾ ਡਿਜ਼ਾਈਨ ਮੈਂ ਬਣਾਇਆ ਹੋਇਆ ਜੀ, ਇਹ ਦਿਖਾਉਣੀ ਆ ਤੁਹਾਨੂੰ ਮੈਂ। ਇਹ ਡਿਜ਼ਾਈਨ ਪਾ ਕੇ ਆਪਣੀ ਕੋਟੀ ਜਾਕਟ ਸਵੈਟਰ ਜਿਹੜਾ ਬਿਲਕੁਲ ਰੈਡੀਮੇਡ ਲੱਗੂਗਾ ਜੀ ਬਣਿਆ ਹੋਇਆ। ਬਣਾਉਣ ਵਿੱਚ ਇਹ ਬਹੁਤ ਜ਼ਿਆਦਾ ਸੌਖਾ ਹੈ ਜੀ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਜੀ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈ ਕੇ ਦੋ ਕੁੰਡੇ ਰੱਖ ਲੈਣੇ ਜੀ ਫਾਲਤੂ। ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈਣੇ ਆ ਜੀ, ਦੋ ਕੁੰਡੇ ਫਾਲਤੂ ਰੱਖਣੇ ਆਪਾਂ ਨੇ। ਜਿਹੜਾ ਵੀ ਆਪਾਂ ਨੇ ਆਪਣਾ ਬਾਰਡਰ ਬਣਾਉਣਾ ਬਣਾ ਕੇ ਫਿਰ ਆਪਾਂ ਨੇ ਇਹ ਡਿਜ਼ਾਈਨ ਸ਼ੁਰੂ ਕਰਨਾ ਜੀ। ਆਹ ਸਿਲਾਈ ਆਪਾਂ ਆਪਣੀ ਪੂਰੀ ਸਿੱਧੀ ਪਾ ਲੈਂਦੇ ਹਾਂ ਜੀ। ਸਿੱਧੀ ਸਿਲਾਈ ਆਪਾਂ ਨੇ ਪਾ ਲਈ ਜੀ ਆਪਣੀ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਉਲਟੀ ਸਿਲਾਈ ਦੇਖਿਓ ਜੀ ਧਿਆਨ ਨਾਲ, ਆਪਾਂ ਨੇ ਇੱਧਰ ਉਲਟੀ ਸਿਲਾਈ 'ਚ ਡਿਜ਼ਾਈਨ ਸ਼ੁਰੂ ਕਰਨਾ ਜੀ। ਪਹਿਲਾ ਕੁੰਡਾ ਆਪਣੀ ਮਰਜ਼ੀ ਹੈ ਜੀ, ਬੁਣ ਲਓ ਭਾਵੇਂ ਬਿਨਾਂ ਬੁਣਿਆ ਉਤਾਰ ਲਓ ਜੀ। ਉਸ ਤੋਂ ਅੱਗੇ ਆਪਾਂ ਨੇ ਇਸ ਤਰ੍ਹਾਂ ਤਿੰਨੇ ਕੁੰਡੇ ਇਕੱਠੇ ਬੁਣ ਲੈਣੇ ਜੀ। ਇਕੱਠੇ ਬੁਣ ਕੇ ਕੁੰਡਿਆਂ ਨੂੰ ਕੱਢਣਾ ਨਹੀਂ ਜੀ ਸਿਲਾਈ 'ਚੋਂ। ਇਸ ਤਰ੍ਹਾਂ ਆਪਾਂ ਨੇ ਧਾਗਾ ਲਪੇਟ ਲੈਣਾ ਸਿਲਾਈ ਪਰ, ਕੁੰਡਾ ਬਣ ਜੂਗਾ ਆਪਣਾ। ਉਸ ਤੋਂ ਬਾਅਦ ਫੇਰ ਤਿੰਨੇ ਇਕੱਠੇ ਬੁਣ ਦੇਣੇ ਜੀ। ਉਸ ਤੋਂ ਅੱਗੇ ਫੇਰ ਇਸੇ ਤਰ੍ਹਾਂ ਤਿੰਨੇ ਕੁੰਡੇ ਇਕੱਠੇ ਲੈ ਲੈਣੇ। ਫੇਰ ਆਪਾਂ ਨੇ ਧਾਗਾ ਘੁਮਾ ਕੇ ਇੱਕ ਕੁੰਡਾ ਵਧਾ ਲੈਣਾ ਜੀ ਆਪਣਾ।
ਤਿੰਨ ਦੇ ਤਿੰਨ ਕੁੰਡੇ ਆਪਣੇ ਪੂਰੇ ਰਹਿ ਜਾਣੇ ਜੀ। ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ ਪਾਉਣੀ ਹੈ। ਤਿੰਨ ਕੁੰਡਿਆਂ ਨੂੰ ਇਕੱਠੇ ਬੁਣਦੇ ਜਾਣਾ ਜੀ, ਵਲ ਮਾਰ ਕੇ ਆਪਣਾ ਕੁੰਡਾ ਵਧਾਉਂਦੇ ਜਾਣਾ। ਕੋਈ ਕੁੰਡਾ ਇਹਦੇ 'ਚ ਆਪਣਾ ਘਟਣਾ ਨਹੀਂ, ਕੋਈ ਵਧਣਾ ਨਹੀਂ। ਕੋਈ ਤੁਹਾਡੇ ਡਿਜ਼ਾਈਨ ਦੀ ਇਹਦੀ ਨਕਲ ਨਹੀਂ ਕਰ ਸਕਦਾ ਜੀ, ਦੇਖ ਕੇ ਨਹੀਂ ਇਹ ਬਣਨਾ, ਸਿੱਖ ਕੇ ਹੀ ਬਣਨਾ ਇਹ। ਤੁਸੀਂ ਵੀ ਜਦ ਡਿਜ਼ਾਈਨ ਸ਼ੁਰੂ ਕਰਦੇ ਹੁੰਦੇ ਜੀ, ਥੋੜ੍ਹੇ ਜਿਹੇ ਕੁੰਡਿਆਂ 'ਚ ਪਾ ਕੇ ਪਹਿਲਾਂ ਦੇਖਿਆ ਕਰੋ, ਫਿਰ ਆਪਣਾ ਕੋਟੀ ਜਾਕਟ ਸਵੈਟਰ ਹੈ ਜਿਹੜਾ ਉਹ ਸ਼ੁਰੂ ਕਰਿਆ ਕਰੋ ਜੀ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਆ ਕਰੋ ਜੀ, ਫਿਰ ਪੂਰੀ ਸਮਝ ਲੱਗਦੀ ਹੈ ਜੀ। ਦੇਖੋ ਜੀ, ਇਸ ਤਰ੍ਹਾਂ ਬਣ ਗਈ ਜੀ ਇਹ। ਤਿੰਨ ਤਿੰਨ ਕੁੰਡਿਆਂ ਦੇ ਤਿੰਨ ਤਿੰਨ ਰਹਿ ਗਏ ਪੂਰੇ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ 'ਚ। ਪਹਿਲਾ ਕੁੰਡਾ ਆਪਾਂ ਨੇ ਬੁਣ ਲਿਆ ਆਪਣਾ। ਉਸ ਤੋਂ ਅੱਗੇ ਜਿਹੜੇ ਇਹ ਤਿੰਨ ਕੁੰਡੇ ਆ ਜੀ, ਇਹਨਾਂ 'ਚੋਂ ਦੋ ਆਪਾਂ ਨੇ ਅਗਲੇ ਛੱਡ ਦੇਣੇ, ਉਸ ਤੋਂ ਅਗਲਾ ਜਿਹੜਾ ਘੁਮਾ ਕੇ ਆਪਾਂ ਨੇ ਇਸ ਤਰ੍ਹਾਂ ਮੂਹਰੇ ਲਿਆਉਣਾ। ਫਿਰ ਆਪਾਂ ਨੇ ਇਹਨੂੰ ਇਸ ਤਰ੍ਹਾਂ ਬੁਣ ਦੇਣਾ, ਸਿੱਧਾ ਸਿੱਧਾ ਬੁਣ ਕੇ ਇਹਨੂੰ ਥੱਲੇ ਤਾਰ ਦੇਣਾ। ਫਿਰ ਆਪਾਂ ਨੇ ਉਸੇ ਤਰ੍ਹਾਂ ਸਿਲਾਈ ਨੂੰ ਵਲ ਮਾਰ ਲੈਣਾ। ਇਹ ਦੋ ਕੁੰਡੇ ਆ ਜੀ ਜਿਹੜੇ, ਇਹਨਾਂ ਨੂੰ ਆਪਾਂ ਨੇ ਪਿਛਲੀ ਸਾਈਡ ਤੋਂ ਬੁਣ ਦੇਣਾ। ਦੇਖੋ ਜੀ, ਦੋ ਤਰੀਕਿਆਂ ਨਾਲ ਬੁਣ ਹੋ ਜਾਂਦਾ ਜੀ। ਭਾਵੇਂ ਤਾਂ ਇਹਨੂੰ ਮੂਹਰੇ ਲਿਆਓ ਪਹਿਲਾਂ, ਫਿਰ ਇਹਨੂੰ ਇਸ ਤਰ੍ਹਾਂ ਸਿੱਧਾ ਬੁਣ ਲਓ। ਇਸ ਤਰ੍ਹਾਂ ਸਿੱਧਾ ਬੁਣ ਕੇ ਇਹਨੂੰ ਸਿਲਾਈ ਤੋਂ ਤਾਰ ਦਿਓ, ਫਿਰ ਇਸ ਤਰ੍ਹਾਂ ਧਾਗਾ ਘੁਮਾ ਕੇ ਕੁੰਡਾ ਵਧਾ ਲਓ। ਇਹਨਾਂ ਨੂੰ ਦੋਨਾਂ ਨੂੰ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਬੁਣ ਦਿਓ। ਧਾਗੇ ਨੂੰ ਵੀ ਇਸ ਤਰ੍ਹਾਂ ਘੁਮਾਓ, ਫਿਰ ਸੌਖਾ ਨਿਕਲ ਜਾਂਦਾ। ਇੱਕ ਤਰੀਕਾ ਹੈ ਜੀ, ਇਸ ਤਰ੍ਹਾਂ ਹੀ ਬੁਣ ਸਕਦੇ ਆ। ਦੋ ਕੁੰਡੇ ਛੱਡ ਕੇ ਆਹ ਕੁੰਡਾ ਆਪਾਂ ਨੇ ਸਿੱਧਾ ਬੁਣ ਲਿਆ, ਬੁਣ ਕੇ ਫੇਰ ਇਹਨੂੰ ਇਹਨਾਂ ਦੇ ਉੱਪਰ ਦੀ ਇਸ ਤਰ੍ਹਾਂ ਕੱਢਤਾ, ਫੇਰ ਵਲ ਮਾਰਿਆ, ਇਹ ਦੋ ਕੁੰਡੇ ਆਪਾਂ ਨੇ ਇਕੱਠੇ ਬੁਣਤੇ। ਦੋਨਾਂ ਤਰੀਕਿਆਂ 'ਚੋਂ ਜਿਹੜਾ ਤੁਹਾਨੂੰ ਸੌਖਾ ਲੱਗਦਾ ਉਸ ਤਰ੍ਹਾਂ ਬੁਣ ਲਿਓ, ਪਰ ਮੈਨੂੰ ਇਸ ਤਰ੍ਹਾਂ ਸੌਖਾ ਲੱਗਦਾ ਇਹ। ਦੇਖੋ, ਇਸ ਤਰ੍ਹਾਂ ਬੁਣ ਕੇ ਇਹਨੂੰ ਇੱਦਾਂ ਕੱਢ ਦੇਣਾ, ਫਿਰ ਇੱਦਾਂ ਵਲ ਮਾਰ ਕੇ ਕੁੰਡਾ ਵਧਾ ਲਿਆ ਜੀ। ਇਹ ਦੋਨੇ ਕੁੰਡੇ ਪਿਛਲੀ ਸਾਈਡ ਤੋਂ ਬੁਣਤੇ। ਵਲ ਜ਼ਰੂਰ ਮਾਰ ਲੈਣਾ ਜੀ, ਨਹੀਂ ਆਪਣਾ ਕੁੰਡਾ ਘਟ ਜਾਊਗਾ। ਬਸ ਇਹੀ ਧਿਆਨ 'ਚ ਰੱਖਣਾ ਵੀ ਜਦ ਦੇਖੋ ਆਪਣੇ ਤਿੰਨ ਤਿੰਨ ਕੁੰਡੇ ਇਹ ਤਿੰਨ ਤਿੰਨ ਦੇ ਤਿੰਨ ਤਿੰਨ ਰਹਿਣੇ ਚਾਹੀਦੇ ਆ, ਉਲਟੀ ਸਿਲਾਈ 'ਚ ਵੀ, ਸਿੱਧੀ ਸਿਲਾਈ 'ਚ ਵੀ।
ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ ਪਾ ਲੈਣੀ ਜੀ। ਅਖੀਰਲਾ ਇੱਕ ਕੁੰਡਾ ਜਿਹੜਾ ਰਹਿ ਗਿਆ, ਇਹਨੂੰ ਵੀ ਆਪਾਂ ਆਪਣਾ ਸਿੱਧਾ ਬੁਣ ਲੈਂਦੇ ਹਾਂ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਉਲਟੀ ਸਿਲਾਈ ਆਪਾਂ ਆਪਣੀ ਪੂਰੀ ਉਲਟੀ ਪਾਉਂਗੇ ਜੀ। ਇਹਦੇ 'ਚ ਆਪਾਂ ਨੇ ਹੁਣ ਕੁਛ ਨਹੀਂ ਕਰਨਾ, ਕੋਈ ਕੁੰਡਾ ਵਧਾਉਣਾ ਨਹੀਂ, ਕੋਈ ਘਟਾਉਣਾ ਨਹੀਂ। ਇਹਨੂੰ ਆਪਾਂ ਨੇ ਉਲਟੀ ਉਲਟੀ ਪਾ ਲੈਣਾ ਜੀ। ਜਿਵੇਂ ਆਪਣੇ ਕੁੰਡੇ ਦਿਖਦੇ ਆ, ਉਸ ਤਰ੍ਹਾਂ ਹੀ ਆਪਾਂ ਨੇ ਇਹਨਾਂ ਨੂੰ ਉਲਟੇ ਬੁਣੀ ਜਾਣਾ। ਆਹ ਸਿਲਾਈ ਆਪਣੀ ਉਲਟੀ ਪੈ ਗਈ ਜੀ। ਹੁਣ ਆਪਣੀ ਇਸ ਤੋਂ ਅਗਲੀ ਸਿਲਾਈ ਪਊਗੀ ਜੀ ਪੂਰੀ ਸਿੱਧੀ। ਦੇਖੋ ਜੀ, ਡਿਜ਼ਾਈਨ ਨੇ ਇਸ ਤਰ੍ਹਾਂ ਬਣਦਾ ਜਾਣਾ ਅੱਗੇ ਤੋਂ ਅੱਗੇ। ਹੁਣ ਆਪਾਂ ਨੇ ਇੱਕ ਸਿੱਧੀ ਸਿਲਾਈ ਪਾਉਣੀ ਆ, ਉਸ ਤੋਂ ਬਾਅਦ ਆਪਾਂ ਨੇ ਉਲਟੀ ਸਿਲਾਈ 'ਚ ਫੇਰ ਉਸੇ ਤਰ੍ਹਾਂ ਡਿਜ਼ਾਈਨ ਪਾਉਣਾ। ਇੱਕ ਉਲਟੀ ਸਿਲਾਈ 'ਚ ਡਿਜ਼ਾਈਨ ਪੈਣਾ, ਇੱਕ ਸਿੱਧੀ 'ਚ ਪੈਣਾ, ਇੱਕ ਸਿਲਾਈ ਸਿੱਧੀ ਤੇ ਉਲਟੀ ਇਸ ਤਰ੍ਹਾਂ ਹੀ ਪੈਣੀ ਹੈ ਜੀ। ਪਹਿਲਾਂ ਉਲਟੀ ਸਿਲਾਈ ਆਪਾਂ ਨੇ ਇਸ ਤਰ੍ਹਾਂ ਹੀ ਪਾ ਲਈ, ਇਹਦੇ 'ਚ ਕੋਈ ਕੁੰਡਾ ਘਟਾਇਆ ਵਧਾਇਆ ਨਹੀਂ। ਇੱਕ ਆਹ ਸਿਲਾਈ ਆਪਾਂ ਸਿੱਧੀ ਪਾਉਂਗੇ ਜੀ, ਇਹਦੇ 'ਚ ਵੀ ਕੋਈ ਘਟਾਉਣਾ ਵਧਾਉਣਾ ਨਹੀਂ। ਫਿਰ ਉਸ ਤੋਂ ਬਾਅਦ ਆਪਾਂ ਨੇ ਉਲਟੀ ਸਿਲਾਈ ਵਿੱਚ ਡਿਜ਼ਾਈਨ ਆਪਣਾ ਸ਼ੁਰੂ ਕਰਨਾ, ਸਿੱਧੀ 'ਚ ਵੀ ਆਪਣਾ ਡਿਜ਼ਾਈਨ ਬਣਨਾ। ਇਹੀ ਚਾਰ ਸਿਲਾਈਆਂ ਦਾ ਡਿਜ਼ਾਈਨ ਹੈ ਜੀ ਇਹ। ਦੋ ਇਹਦੇ 'ਚ ਸਿੱਧੀਆਂ ਹੀ ਪੈ ਜਾਣੀ, ਇੱਕ ਉਲਟੀ ਇੱਕ ਸਿੱਧੀ, ਦੋ ਵਿੱਚ ਡਿਜ਼ਾਈਨ ਬਣ ਜਾਈ। ਬਣ ਕੇ ਦੇਖੋ ਡਿਜ਼ਾਈਨ ਕਿੰਨਾ ਪਿਆਰਾ ਲੱਗਦਾ। ਚਲੋ ਜੀ, ਬੁਣੋ ਤੁਸੀਂ ਵੀ ਆਪਣੀ ਕੋਈ ਕੋਟੀ ਜੈਕਟ, ਬਣਾ ਕੇ ਜ਼ਰੂਰ ਦੱਸਿਓ ਡਿਜ਼ਾਈਨ। ਵਧੀਆ ਵਧੀਆ ਕਮੈਂਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਵਧੀਆ ਵਧੀਆ ਕਮੈਂਟ ਕਰਦੇ ਰਿਹਾ ਕਰੋ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।